ਆ। ਦੇਖਿਓ ਕਿਸੇ ਦੇ ਘਰੇ ਨਾ ਵੜ ਜਿਓ।
ਨਹੀਂ ਝੰਡੇ ਤਾਂ ਹੀ
ਨਹੀਂ, ਆ ਘਰ ਬਣੇ ਹੋਏ ਨੇ
ਉਹ ਚਿੱਟੀ ਥਾਂ ਬਣੀ ਹੋਈ ਆ, ਉਹ ਕੀ ਬਣਿਆ ਹੋਇਆ? ਕਿਹੜੀ ਚਿੱਟੀ ਥਾਂ? ਹੋਰ
ਜੀ। ਆ ਜਗ੍ਹਾ ਦੇਖਣ ਚੱਲੇ ਆ ਜਿਉਣਾ ਮੋੜ ਦੀ।
ਅਸਲ ਜੂਣਾ ਪੜਦੀ ਬਹੁਤ। ਹਾਂਜੀ,
ਇੱਥੇ ਕਿ ਪੌੜੀਆਂ ਸੌ ਕੁ ਪੌੜੀਆਂ ਹੋਣਗੀਆਂ, ਚੜ੍ਹ ਕੇ ਤੇ ਤੁਹਾਨੂੰ ਵੀ ਦਿਖਾਉਂਦੇ ਆ ਤੇ ਦਰਸ਼ਨ ਕਰਾਉਂਦੇ ਆ।
ਇਹ ਕਿਸੇ ਨੇ ਨਹੀਂ ਦਿਖਾਈ ਹੋਣੀ।
ਕਿਸੇ ਨੇ ਨਹੀਂ ਦਿਖਾਈ ਹੋਣੀ, ਦਿਖਾਈ ਹੋਣੀ ਆ ਪਤਾ ਨਹੀਂ ਯਾਰ ਆਪਾਂ ਨੂੰ, ਪਰ ਆਪਾਂ ਤੁਹਾਨੂੰ ਦਿਖਾਵਾਂਗੇ ਜਿਉਣਾ ਮੋੜ ਦੀ ਥਾਂ।
ਆ ਵੀ ਨਹੀਂ ਦੇਖੀ ਨਾ। ਜੱਟ ਜਿਉਣਾ ਮੋੜ ਵੀਰੇ।
ਇਤਿਹਾਸ ਪਤਾ ਯਾਰ ਕਿੰਨੀ ਤਾਂ ਉੱਪਰ ਜਾ ਕੇ ਦੇਖਦੇ ਆ, ਜੇ ਨਹੀਂ ਪਤਾ ਹਨਾ ਆਪਾਂ ਐਵੇਂ ਗਲਤ ਦੱਸੀਏ ਲੋਕਾਂ ਨੂੰ।
ਆ ਉੱਪਰ ਜਾਣ ਵਾਲਾ
ਇੰਨੀਆਂ ਕੁ ਪੌੜੀਆਂ ਨੇ ਜੀ।
ਆ ਸਾਹ ਚੜ ਜੂਗਾ।
ਸਾਹ ਚੜ ਗਿਆ ਬਾਬੇ।
ਟੌਫੀਆਂ ਮੂੰਹ ਚ ਨੇ।
ਹੈਗੀਆਂ ਸੰਤਰੇ ਟੋਫੀਆਂ?
ਵਾਹ ਸੀ, ਹੈਗੇ ਹੈਗੇ। ਨਹੀਂ, ਇਹ ਤਾਂ ਕੋਈ ਹੋਰ ਹੀ ਆ। ਇਹ ਤਾਂ ਖਿਚੜੀ ਦਾ
ਭੰਡਾਰਾ ਦਾ ਵੀਰੇ ਲਿਖਿਆ।
ਨਹੀਂ ਨਹੀਂ ਯਾਰ, ਹੋਰ ਉੱਪਰ ਜਾਣਾ ਪੈਣਾ ਵਾ।
ਬਾਈ ਉਹਨੇ ਛਲਾਂਗ ਮਾਰੀ ਸੀ ਨਾ।
ਛਲਾਂਗ ਮਾਰੀ ਸੀ ਬਾਬੇ ਜਿੱਥੋਂ, ਉੱਥੇ ਜਾਣਾ ਆਪਾਂ।
ਵੀ ਮਾਤਾ ਨੇ ਕਿਹਾ ਸੀ ਉਹਨੂੰ ਕਿ ਪਿੱਛੇ ਮੁੜ ਕੇ ਨਾ ਦੇਖੀ, ਪਰ ਉਹਨੇ ਦੇਖ ਲਿਆ।
ਇਹ ਹੰਕਾਰ ਚ ਆ ਕੇ ਪਿੱਛੇ ਮੁੜ ਗਿਆ। ਬਸ ਉਹ ਤੋਂ ਬਾਅਦ ਗੋਲੀ ਵੱਜੀ ਇਹਦੇ।
ਬਾਬੇ ਉਹ ਆਪਾਂ ਤਾਂ ਬੈਠ ਗਏ ਆ, ਸਾਨੂੰ ਨੀ ਜਗ੍ਹਾ ਦਿਖੀ। ਉਹ ਬੰਦੇ ਗਏ ਆ ਆਪਣੇ ਉੱਪਰ ਪੁੱਛਣਗੇ। ਓਏ ਹੋਏ, ਕਿਉਂਕਿ ਯਾਰ ਪਹਿਲਾਂ ਵੀ ਉਧਰ ਚੜ੍ਹਾਈ ਚੜ੍ਹੀ ਆ, ਬਸ ਹੋ ਗਈ ਆਪਣੀ। ਬੰਦੇ ਪੁੱਛਣਗੇ ਆ ਤਾਂ ਦੇਖਦੇ ਆ, ਜੇ ਹੋਇਆ ਜ਼ਰੂਰ ਦਿਖਾਵਾਂਗੇ। ਹੈਗੇ ਆ, ਚਲੋ ਚਲੋ, ਬੰਦੇ ਨੇ ਆਪਾਂ ਨੂੰ ਸਿਗਨਲ ਦੇਤਾ ਵੀ ਹੈਗੀ ਆ ਉੱਪਰ ਜਗ੍ਹਾ। ਚਲੋ ਜੀ, ਵਲੋਗ ਤਾਂ ਐ ਬਣਾਉਂਦੇ ਜਿਵੇਂ ਆਪਾਂ ਖੋਜ ਕਰਨ ਲੱਗੇ ਆ ਕਿਸੇ ਦੀ। ਚਲੋ ਵੀ ਚਲੋ, ਭੱਜ ਕੇ ਭੱਜ ਕੇ।
ਚੱਲ
ਬੱਬੇ ਉੱਪਰੋਂ ਵਿਊ ਚੈੱਕ ਕਰੋ, ਵਿਊ ਬੜਾ ਘੈਂਟ ਆ ਰਿਹਾ ਵਾ।
ਸਾਲੇ ਹੋਏ ਵਿਊ ਦੇ।
ਉਹ ਉੱਥੇ ਛਾਲ ਮਾਰੀ ਸੀ ਉਹ ਉੱਤੋਂ ਦੀ।
ਇਹ ਕੌਣ ਕਹਿੰਦਾ ਵਾ ਇਦਾਂ?
ਇਹ ਭਗਤ ਕਹਿੰਦੇ ਨੇ ਮਾਤਾ ਦੇ
ਕੌਣ? ਤੇ ਆਪਾਂ ਕੌਣ ਆ?
ਭਗਤੀਆਂ।
ਚਲੋ ਦੇਖਦੇ ਆ ਜਾ ਕੇ।
ਭਗਤ
ਫਿਰ ਉਹ ਥੱਲੇ ਤਾਂ ਲਿਖਿਆ ਸੀ ਨੈਣਾ ਦੇਵੀ ਜਾਣ ਦਾ ਰਸਤਾ।
ਬਸ ਸਿੱਧੀ ਚੜ ਜਾਓ ਫਿਰ, ਉਹਦੇ ਪੌੜੀਆਂ ਜਾਂਦੀ।
ਬਾਬਿਓ ਪੌੜੀਆਂ ਖਾਸੀਆਂ ਨੇ ਯਾਰ। ਓ ਯਾਰ ਬੈਠ ਜਾਓ, ਕੁਛ ਨਹੀਂ ਹੁੰਦਾ, ਬਹਿ ਜਾਓ ਬਹਿ ਜਾਓ।
ਨਹੀਂ ਬਹਿਣਾ ਯਾਰ,
ਬਹਿਣਾ ਨਹੀਂ, ਬਹਿਣਾ ਨਹੀਂ।
ਮੈਂ ਤਾਂ ਬੈਠਾ ਥੱਕਿਆ ਥੋੜੀ ਨਾ, ਮੈਂ ਥੱਕਿਆ ਨਹੀਂ ਹੈਗਾ।
ਆਨੰਦ ਲੈਣ।
ਮੇਰੇ ਵਿਊ ਦੇਖਦਾ ਮੈਂ, ਵਿਊ ਕਿੰਨਾ ਸੋਹਣਾ ਦੇਖੋ।
ਉਹ ਫਿਰ ਉਹ ਪਹਾੜਾਂ ਦਾ ਗਿਆ। ਵਾਹ, ਤਾਂ ਸਾਹ ਚੜਿਆ।
ਥੱਕਿਆ ਨਹੀਂ ਹੈਗਾ ਮੈਂ।
ਸਾਹ ਤਾਂ
ਕਿਆ ਵਾ
ਬੋਲਿਆ ਜਾਂਦਾ ਨਹੀਂ।
ਓਏ ਉੱਤੋਂ ਲਿਆਵਾਂਗੇ, ਜਿਹੜੀ ਸਲਾਈਡਾਂ ਨਹੀਂ ਲੱਗੀਆਂ ਹੁੰਦੀਆਂ ਸਿੱਧਾ ਥੱਲੇ ਨੂੰ।
ਸਲੈਡਾ।
ਸਲਾਈਡ
ਹਾਂ, ਤਾਰਾ ਪਾਲਾ
ਵਿਊ ਬਹੁਤ ਸੋਹਣਾ ਯਾਰ, ਚੈੱਕ ਕਰੋ। ਹਾਸੇ ਮਜ਼ਾਕ ਆਪਣੀ ਜਗ੍ਹਾ।
ਪਰਨਾ ਇਹ ਖੋਲ ਕੇ ਪਾ ਲਓ ਮੜਿਆ ਚਾਰ ਨੂੰ।
ਚਲੋ ਜੀ ਚੱਲੀਏ ਹੁਣ, ਬੋਲਿਆ ਨਹੀਂ ਜਾ ਰਿਹਾ, ਥਕਾਵਟ ਹੋਈ ਹੋਈ ਆ।
ਹਾਂ, ਉਹ
ਮੜੇ ਦੱਸਿਆ ਡਿੱਗਦਾ ਯਾਰ।
ਦੇਖਿਓ ਕਿਸੇ ਦੇ ਘਰੇ ਨਾ ਵੜ ਜਿਓ।
ਨਹੀਂ ਝੰਡੇ ਤਾਂ ਹੀ ਲਾਏ।
ਨਹੀਂ ਆ ਘਰ ਬਣੇ ਹੋਏ ਨੇ।
ਕੋਈ ਨਹੀਂ, ਉਹ ਦੱਸਦਾ ਨਹੀਂ ਕਿੱਥੇ ਆ।
ਹੋਰ
ਪੁੱਛ ਲਈ ਓਏ ਤੇਰੇ ਹੱਥ ਜੋਹਾਂ ਮੋਰ।
ਨਹੀਂ ਵਾਲੀ ਉਹ ਮੈਂ ਬਾਬੂ ਜੀ।
ਦੇਖਦੇ ਹਾਂ ਹੁਣ ਤੁਹਾਨੂੰ ਪਹੁੰਚ ਕੇ ਦਿਖਾਵਾਂਗੇ ਜੀ, ਜੇ ਆਪਾਂ ਨੂੰ ਦਿਖਿਆ ਕੁਛ।
ਉਹ ਨਹੀਂ, ਉਹ ਤਾਂ ਬਾਊ ਜੀ ਤੇ
ਵਿਊ ਸੋਹਣਾ।
ਯਾਰ ਮੈਂ ਸਾਲਾ ਉਹ ਥਾਂ ਹੋਣੀ ਆ, ਫੁੱਦੂ ਬਣਾ ਕੇ ਲਾਤਾ ਆਪਾਂ ਨੂੰ। ਉਹ ਚਿੱਟੀ ਥਾਂ ਬਣੀ ਹੋਈ ਆ, ਉਹ ਕੀ ਬਣਿਆ ਹੋਇਆ?
ਕਿਹੜੀ ਚਿੱਟੀ ਥਾਂ?
ਹੋਰ
ਕਿੱਥੇ? ਉਹ ਤਾਂ ਨੈਣਾ ਦੇਵੀ ਆ।
ਸਾਡੇ ਸੰਸਥਾ ਆ ਜਾਣੇ, ਪੁੱਛ ਲਓ ਉਹਨਾਂ ਨੂੰ।
ਇਹਨਾਂ ਤੋਂ ਪੁੱਛ ਲਓ ਯਾਰ, ਸ਼ਰਧਾਲੂ ਆਉਂਦੇ ਨੇ।
ਪੁੱਛੀ ਰਾਮੂ, ਰਾਮੂ ਹੀ ਪੁੱਛੂਗਾ। ਨਹੀਂ ਨਹੀਂ
ਹਾਏ,
ਦੇਖੀ ਨੈਣਾ ਦੇਵੀ ਤੋਂ ਮੱਥਾ ਟੇਕ ਕੇ ਨਾ ਆਉਂਦੇ ਹੋਣੇ।
ਮੇਰੇ ਤਾਂ ਆਪਦੇ ਸਾਹ ਦੇ ਨਾਲ ਸਾਹ ਨਹੀਂ ਦੁੜ ਦੁੜ।
ਉਹ ਬੈਠ ਜਾਓ ਯਾਰ, ਬੈਠ ਜਾਓ, ਬੈਠ ਜਾਓ। ਇੰਨੀਆਂ ਪੌੜੀਆਂ, ਦੇਖਿਓ ਮੰਦਿਰ ਨਾ ਪਹੁੰਚੀ ਦੁਬਾਰਾ।
ਤਾਲਾ ਲੱਗਿਆ,
ਤਾਲਾ।
ਤਾਲਾ ਲੱਗਿਆ।
ਲੋ ਜੀ, ਦੇਖ ਲਓ ਜਿਉਣਾ ਮੋੜ,
ਇਹ ਫੁੱਦੂ ਵੱਲੋਂ ਵੀ ਬੰਦ ਆ।
ਤਾਲਾ ਲੱਗਾ ਹੋਇਆ ਜੀ।
ਗੱਡੀ ਕਿੱਥੇ ਖੜੀ ਆ?
ਟਾਈਮਿੰਗ ਕੀ ਆ ਵੀਰੇ?
ਸਵੇਰੇ ਖੁੱਲੂ।
ਲੋ ਜੀ, ਉਰੀ ਰਹਿ ਪਈ ਆ ਫਿਰ, ਉਰੀ ਮੰਜੇ ਡਾਲ ਲੈਂਦੇ ਆ।
ਖੋਲ ਦੇ ਯਾਰ।
ਲੋ ਜੀ, ਜਿਉਣਾ ਮੋੜ ਤੇ ਆਪਣਾ ਲੱਗਿਆ ਜਿੰਦਾ ਜਿੰਦਾ ਲੱਗਾ ਹੋਇਆ ਜੀ ਜਿਉਣਾ ਮੋੜ ਜਗ੍ਹਾ ਤੇ। ਸਵੇਰੇ ਖੁੱਲੂਗਾ ਨਾ।
ਹੈਗਾ ਕੁਛ ਅੰਦਰ?
ਪੁਰਾਣੀਆਂ ਫੋਟੋਆਂ ਜਾਂ ਸਕੈਚ ਕੀਤੀਆਂ ਹੋਈਆਂ ਉਹ ਪਈਆਂ ਹੋਈਆਂ ਨੇ, ਦੇਖ ਸਕਦੇ ਹੋ ਤੁਸੀਂ। ਬਾਕੀ ਸਵੇਰੇ ਖੁੱਲਣਾ ਜੀ, ਆਪਾਂ ਤਾਂ ਹੁਣ ਚੱਲਦੇ ਹਾਂ। ਦੇਖ ਲਿਆ ਜੀ।
ਹੁਣ ਬਹੁਤ ਆ।
ਇਹ ਸੀ ਜੀ ਜਿਉਣਾ ਮੋੜ ਦੀ ਜਗ੍ਹਾ ਤੇ ਤਾਲਾ ਲੱਗਿਆ ਹੋਇਆ, ਕੋਈ ਨਾ ਅੰਦਰੋਂ ਆਪਾਂ ਤੁਹਾਨੂੰ ਦਿਖਾਦਾ ਆ।
ਬਸ ਛਾਲ ਮਾਰ ਗਿਆ, ਛਾਲ ਮਾਰ ਕੇ ਮਰ ਗਿਆ।
ਤੇ
ਨਹੀਂ, ਇੱਥੇ ਸਮਾਧ ਬਣੀ ਹੋਈ ਆ।
ਉਹ ਪੱਥਰ ਦੇਖੋ ਯਾਰ ਕਿੱਥੇ ਟਿਕਿਆ ਹੋਇਆ, ਦੇਖ ਲਓ ਕਿ ਜਮਾਂ ਹੀ
ਉਹ ਮਰਿਆ ਤਾਂ ਇੱਥੇ ਹੀ ਸੀ, ਉਹ ਗੋਲੀ ਵੱਜੀ ਸੀ ਕਿ ਛਾਲ ਮਾਰੀ।
ਸਰੀਰ ਵੀ ਇੱਥੇ
ਥੋੜੀ ਜਗ੍ਹਾ ਤੇ ਟਿਕਿਆ ਹੋਇਆ, ਡਿੱਗ ਵੀ ਸਕਦਾ ਪਰ ਡਿੱਗਿਆ ਨਹੀਂ, ਦੇਖ ਲਓ।
ਸਰੀਰ ਵੀ ਇੱਥੇ ਆ ਉਹਦਾ।
ਠੀਕ ਆ ਜੀ, ਆਏ ਸੀ ਆਪਣਾ ਵਲੋਗ ਜਿਉਣਾ ਮੋੜ ਦਿਖਾਇਆ ਜਿਹੜਾ ਤੁਹਾਨੂੰ ਆਪਾਂ। ਛਲਾਂਗ ਮਾਰੀ ਸੀ ਬਈ ਇੱਥੋਂ।
ਮੰਮਾ ਬਾਜੀ ਗੋਲੀ ਸੁਣਾ ਮਾਰੇ ਉੱਪਰੋਂ ਮੁੜ ਕੇ ਦੇ ਦੇ ਫਿਰ ਪੁਲਿਸ ਨੇ ਬੜੇ
ਛਲਾਂਗ ਮਾਰੀ ਸੀ ਕਹਿੰਦੇ, ਸਰੀਰ ਵੀ ਇੱਥੇ ਹੀ ਆ, ਸਾਰਾ ਕੁਝ ਇੱਥੇ ਹੀ ਆ।
ਅੱਛਾ ਅੱਛਾ, ਮੈਂ ਸੰਸਕਾਰ ਨਹੀਂ ਹੋਇਆ ਮਤਲਬ,
ਠਾਠ ਆ।
ਇਹ ਨਹੀਂ ਪਤਾ ਹੁਣ ਕੀ ਹੋਇਆ।
ਤੇ ਜੇ ਸਰੀਰ ਹੀ ਉਰੇ ਰਹਿ ਗਿਆ, ਬਾਕੀ ਪ੍ਰਮਾਤਮਾ ਜਾਣਦਾ ਜੀ।
ਉਹ
ਚਲ ਆ ਜਾ ਯਾਰ।
ਚਲੋ ਠੀਕ ਆ ਜੀ, ਚੱਲਦੇ ਹਾਂ ਆਪਾਂ ਹੁਣ। ਇਹ ਸੀ ਆਪਣਾ ਵਲੋਗ।
ਮੇਰੇ ਫੋਟੋ ਖਿੱਚੋ, ਇਹਨੂੰ ਛੱਡੋ।